ਪੁਲਵਾਮਾ ਹੋਇਆ, ਪਹਿਲਗਾਮ ਹੋਇਆ, ਉਹਦੇ ਸਾਰਿਆਂ ਦੇ ਵਿੱਚ pakistan ਦੇ ਸੰਬੰਧ ਜੁੜਦੇ ਆ, ਠੀਕ ਹੈ। ਉਹਦੇ 'ਚ ਉੱਥੋਂ ਦੇ ਲੋਕਲ ਬੰਦਿਆਂ ਨੂੰ ਉਹਨਾਂ ਨੇ ਤਿਆਰ ਕਰਕੇ ਜਾਂ ਆਪਣੇ ਜਿਹੜੇ ਆਤੰਕਵਾਦੀ ਸੰਗਠਨ ਆ, ਜਿਹੜੇ ਇਹਨਾਂ ਦੇ ਕੈਂਪ ਬਣੇ ਆ, ਉੱਥੋਂ ਤਿਆਰ ਕਰਕੇ ਉਹਨਾਂ ਨੂੰ ਭੇਜ ਕੇ ਉਹਨਾਂ ਨੂੰ ਵਰਤਦੇ ਆ, ਠੀਕ ਹੈ। ਉਦਾਹਰਨ ਦੇ ਤੌਰ ਤੇ ਆਪਾਂ ਜਿਵੇਂ ਕਹੀਏ ਹੁਣ ਹਾਫਿਜ਼ ਸਈਦ ਆ, ਹਾਫਿਜ਼ ਸਈਦ ਦੇ ਜਿਹੜੇ ਇਹਨਾਂ ਦੇ ਮਸੂਦ ਅਜ਼ਹਰ ਹੋ ਗਿਆ, ਇਹਨਾਂ ਸਾਰਿਆਂ ਦੇ ਜਿਹੜੇ ਰਿਹਾਇਸ਼ ਤਾਂ ਹੁਣ pakistan 'ਚ ਹੀ ਤਾਂ ਸਾਰਿਆਂ ਨੂੰ ਪਤਾ, ਲਦੇਨ ਵੀ ਉੱਥੋਂ ਹੀ ਨਿਕਲਿਆ ਹੈਗਾ, ਠੀਕ ਹੈ। ਉਸ ਤੋਂ ਬਿਨਾਂ ਜਿਹੜਾ ਆਪਣਾ ਕਸਾਬ ਸੀ, ਕਸਾਬ ਜਿਹੜਾ ਸੀ ਉਹ ਵੀ pakistan ਦਾ ਹੀ ਸੀਗਾ। ਜਿੰਨੀਆਂ ਘਟਨਾਵਾਂ ਹੁੰਦੀਆਂ ਹਰੇਕ 'ਚ pakistan ਦੇ ਹਥਿਆਰ, pakistan ਦੀ ਕਰੰਸੀ, ਸਾਰੇ ਸੰਬੰਧ pakistan ਨਾਲ ਸਿੱਧੇ ਸਿੱਧੇ ਜੁੜਦੇ। 2008 ਤੱਕ ਜਿੰਨੇ ਵੀ ਘਟਨਾਵਾਂ ਹੋਈਆਂ, ਹਰੇਕ ਘਟਨਾ ਦੇ ਲਈ ਆਪਣੇ ਦੇਸ਼ ਨੇ ਅਨੇਕਾਂ ਸਬੂਤ ਦਿੱਤੇ ਆ, ਹਰ ਚੀਜ਼ ਦਾ ਵਿਦ ਪ੍ਰੂਫ ਉਹਨਾਂ ਨੂੰ ਕਨਫਰਮ ਕੀਤਾ ਵੀ ਹਾਂ ਤੁਹਾਡੇ ਬੰਦੇ ਨੇ ਜੁੜਦੇ ਆ। ਉਹ ਕੋਈ ਕਾਰਵਾਈ ਨਹੀਂ ਕਰਦੇ, ਉਹ ਜਾਣ ਕੇ ਚੀਜ਼ ਨੂੰ ਉਲਝਾਉਂਦੇ ਆ। ਮਤਲਬ ਜਿੰਨੀਆਂ ਹਿੰਸਾ ਕਰਨਗੇ, ਉਹ ਹਿੰਸਾ ਕਰਨ ਦਾ ਕਾਰਨ ਇਹ ਆ ਵੀ ਕਸ਼ਮੀਰ ਦਾ ਮੁੱਦਾ ਉੱਠੇ, ਤੇ ਕਸ਼ਮੀਰ ਦਾ ਮੁੱਦਾ ਉੱਠੇ ਤਾਂ ਉੱਪਰਲੇ UNO level ਤੇ ਅਸੀਂ ਵੰਡ ਦਾ ਰੌਲਾ ਪਾਈਏ ਵੀ ਇਹਨੂੰ ਕਸ਼ਮੀਰ ਦਾ ਮੁੱਦਾ ਹੱਲ ਕਰਾਓ। ਹੁਣ ਉਦਾਹਰਨ ਦੇ ਤੌਰ ਤੇ ਕਸ਼ਮੀਰ ਦੇ ਵਿੱਚ ਹੁਣ ਸ਼ਾਂਤੀ ਆਈ ਆ, ਠੀਕ ਹੈ। ਪਿਛਲੇ ਸਾਲ ਤੱਕ ਟੂਰਿਜ਼ਮ ਦੇ ਅੰਕੜਿਆਂ ਦੇ ਮੁਤਾਬਕ ਇਹ ਕਹਿੰਦੇ ਵੀ 2 ਤੋਂ 2.5 ਕਰੋੜ ਲੋਕਾਂ ਨੇ ਵਿਜ਼ਿਟ ਕੀਤਾ। ਤਾਂ ਜੇ ਟੂਰਿਜ਼ਮ ਸਟਰੋਂਗ ਹੋ ਗਿਆ ਤੇ ਉੱਥੇ ਇਨਕਮ ਸੋਰਸ ਵੱਧ ਗਿਆ, ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਸੀ ਉਹ ਮਤਲਬ ਵਧੀਆ ਖੁਸ਼ਹਾਲ ਹੋ ਰਹੀ ਹੈ, ਸੈਟਲਮੈਂਟ ਉਹਨਾਂ ਦੀ ਵਧੀਆ ਹੋ ਰਹੀ ਹੈ ਜੋ ਵੀ। ਪਰ ਉਹਨਾਂ ਨੇ ਜਾਣਬੁੱਝ ਕੇ ਇਹ ਚੀਜ਼ ਨੂੰ ਫੇਰ ਉਠਾਇਆ। ਪੁਲਵਾਮਾ ਦੇ ਵਿੱਚ ਜੇ ਉਹਨਾਂ ਨੇ ਘਟਨਾ ਕੀਤੀ ਹੈ ਤਾਂ ਸਿੱਧਾ ਸਿੱਧਾ ਟੂਰਿਜ਼ਮ ਘਟੂਗਾ ਨਾ। ਐਤਕੀ 3 3.5 ਕਰੋੜ ਦਾ ਸੀਗਾ ਟਾਰਗੇਟ ਵੀ ਆਪਣੇ ਲੋਕ ਵਿਜ਼ਿਟ ਕਰਨਗੇ, ਤੇ ਆਹ ਚੀਜ਼ ਨਾਲ ਹੁਣ ਤੁਹਾਨੂੰ ਲੱਗਦਾ ਵੀ ਵਿਜ਼ਿਟ ਕਰਨਗੇ ਲੋਕ, ਜਾਣਗੇ?
ਬੰਦ ਹੋ ਗਏ ਉੱਥੇ ਜਾਣਾ।
ਟੂਰਿਜ਼ਮ, ਉਹਨਾਂ ਨੇ ਟੂਰਿਜ਼ਮ ਤੇ ਮਾਰ ਪਾਈ ਹੈ। ਠੀਕ ਹੈ, ਸਿੱਧਾ ਸਿੱਧਾ ਇਹ ਚੀਜ਼ਾਂ ਸਮਝਣ ਦੀ ਲੋੜ ਆ ਵੀ ਕਿਹੜੀ ਚੀਜ਼ ਕਰਨਾ ਕਿਹਨੂੰ ਫਾਇਦਾ। ਹੁਣ ਉਹ ਚੀਜ਼ ਹੋਣ ਤੋਂ ਬਾਅਦ ਹਿਸਾਬ ਲਾਓ, ਜਦੋਂ ਇਹਨਾਂ ਨੇ ਕਿਹਾ ਵੀ ਅਮਰੀਕਾ ਨਾਲ ਸਾਡੀ ਗੱਲ ਹੋ ਗਈ ਆ ਜਾਂ ਸ਼ਾਂਤੀ ਦਾ ਇਹਨਾਂ ਨੇ ਸੰਬੰਧ ਸਥਾਪਿਤ ਕੀਤਾ ਵੀ ਤੁਸੀਂ ਸੀਜ਼ ਫਾਇਰ ਤੁਸੀਂ ਕਰ ਦਿਓ, ਤਾਂ ਇਹਨਾਂ ਨੇ ਸਪੈਸ਼ਲੀ ਗੱਲ ਉਠਾਈ ਵੀ ਕਸ਼ਮੀਰ ਦਾ ਮੁੱਦਾ ਹੱਲ ਕਰੋ। ਤੇ ਇਹ ਆਪਣੇ ਵਾਲੇ ਨੇ ਬਹੁਤ ਸੋਹਣਾ ਜਵਾਬ ਦਿੱਤਾ ਵੀ ਕਸ਼ਮੀਰ ਦਾ ਮੁੱਦਾ ਕਾਹਦਾ ਹੱਲ ਕਰਨਾ, ਕਸ਼ਮੀਰ ਤਾਂ ਸਾਡਾ ਹੀ ਜਿਹੜਾ ਹੈਗਾ। ਵੀ ਹੁਣ ਤਾਂ ਗੱਲ ਉਹ ਤੇ ਕਰੋ ਜਿਹੜਾ ਥੋੜਾ ਜਿਹਾ ਹਿੱਸਾ pakistan ਕੋਲੇ ਕਸ਼ਮੀਰ ਦਾ ਸੀ ਉਹ ਲੈਣਾ, ਵੀ ਅਸੀਂ ਤਾਂ ਉਹਦੀ ਗੱਲ ਕਰਨੀ, ਸਾਡੇ ਕੋਲ ਕਸ਼ਮੀਰ ਹੈਗਾ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਕਿੱਥੋਂ ਜੁੜਦੀਆਂ ਕਿਵੇਂ ਆ, ਮੇਨ ਮਤਲਬ ਕਸ਼ਮੀਰ ਦੇ ਕਰਕੇ ਉਹ ਸਾਰੀਆਂ ਚੀਜ਼ਾਂ ਕਰਦੇ ਪਏ ਆ, ਆਪਾਂ ਨੂੰ ਭੜਕਾਉਂਦੇ ਪਏ ਆ। ਪਰ ਆਪਣੀ ਚੰਗੀ ਚੀਜ਼ ਇਹ ਵੀ ਆਪਣੀ ਸਰਕਾਰਾਂ ਨੇ ਹੁਣ ਉੱਧਰ ਜਾ ਕੇ ਵੀ ਜਵਾਬ ਦੇ ਦਿੰਦੀਆਂ। ਹੁਣ USA ਤੋਂ ਫੰਡਿੰਗ ਲਈ ਆ, ਵਰਲਡ ਬੈਂਕ ਤੋਂ ਫੰਡਿੰਗ ਲਈ ਆ, ਉਹ ਕਰਜ਼ਾ ਇਹਨਾਂ ਨੇ ਕਿੱਥੇ ਯੂਜ਼ ਕਰਨਾ? ਇਹ ਕਹਿੰਦੇ ਵੀ ਅਸੀਂ ਵੀ ਆਤੰਕਵਾਦ ਤੋਂ ਪੀੜਤ ਹਾਂ ਅਸੀਂ। ਪੀੜਤ ਕਿਉਂ ਆ? ਤੁਸੀਂ ਆਪ ਹੀ ਬਣਾਉਂਦੇ ਆ ਆਤੰਕਵਾਦ। ਉਹ ਫੰਡ ਲੈ ਕੇ ਹੁਣ ਇਹਨਾਂ ਨੇ ਆਤੰਕਵਾਦ ਆਪਣੇ ਦੇਸ਼ਾਂ ਵਿਰੁੱਧ ਇਹਨਾਂ ਫੈਲਾਉਣ ਲਈ ਉਹ ਯੂਜ਼ ਕਰਨਾ, ਕੋਈ ਆਪਦੀ ਦੇਸ਼ ਦੀ ਤਰੱਕੀ ਲਈ ਜਾਂ ਕਿਸੇ ਲਈ ਇਹਨਾਂ ਨੇ ਯੂਜ਼ ਨਹੀਂ ਕਰਨਾ ਹੈਗਾ।
ਇਹ ਤਾਂ ਟਾਰਗੇਟ ਆ ਯਾਰ, ਕਿਸੇ ਵੀ ਕਹਿੰਦੇ ਹੁੰਦੇ ਧਰਮ ਦੇ ਵਿੱਚ ਜਾਂ ਕਿਸੇ ਵੀ ਖਿੱਤੇ 'ਚ ਇਹ ਲਾ ਲਓ ਵੀ ਜਿਹੜੇ ਉਹ ਕੀ ਕਰਦੇ ਆ, 14-15 ਸਾਲ ਤੋਂ ਲੈ ਕੇ 18, 19, 20 ਸਾਲ, 22 ਸਾਲ ਤੱਕ ਦੇ ਨੌਜਵਾਨ ਹੁੰਦੇ, ਉਹ ਨਵੀਂ ਸੋਚ ਬਣਨੀ ਹੁੰਦੀ ਉਹਨਾਂ ਦੀ। ਉਹਨਾਂ ਨੂੰ ਚੱਕ ਕੇ ਜਾਂ ਤਾਂ ਉਹਨਾਂ ਨੇ ਬ੍ਰੇਨ ਵਾਸ਼ ਕਰਨਾ ਜਾਂ ਉਹਨਾਂ ਨੂੰ ਉਹੋ ਜਿਹਾ ਕੰਟੈਂਟ ਪ੍ਰੋਵਾਈਡ ਕਰਾਉਣਾ, ਠੀਕ ਹੈ। ਤੁਸੀਂ ਨਵਾਂ ਜਵਾਕ ਆ ਭਲੇ ਉਹਨਾਂ ਨੂੰ ਮੈਂ 10 ਦਿਨ ਉਹਨੂੰ ਸੇਮ ਵੀਡੀਓ ਦਿਖਾਈ ਜਾਂਦਾ ਰਹਿਣਾ। ਮੰਨ ਲਓ ਉਹਦਾ ਦਿਮਾਗ ਉਹੋ ਜਿਹਾ ਹੋ ਜਾਣਾ ਵੀ ਸਾਡੇ ਨਾਲ ਧੱਕਾ ਹੋਇਆ।
ਬਿਲਕੁਲ ਬਿਲਕੁਲ।
ਠੀਕ ਆ, ਵੀ ਦਿਖਾਈ ਗਿਆ ਧੱਕਾ ਹੋਇਆ, ਧੱਕਾ ਹੋਇਆ, ਉਹ ਆਪਣੇ ਆਹ ਚੀਜ਼ ਹੋ ਗਈ ਤੇ ਉਹਨਾਂ ਦੇ ਦਿਮਾਗ 'ਚ ਹੀ ਉਹ ਚੀਜ਼ ਭਰ ਜਾਣੀ। ਠੀਕ ਹੈ, ਇਹ ਕੁਛ ਚੀਜ਼ਾਂ ਸਮਝਣ ਦੀ ਲੋੜ ਆ ਆਪਣੇ ਨੂੰ, ਜੋ ਵੀ ਆਪਾਂ ਜਿੰਨੀ ਕੋਸ਼ਿਸ਼ ਕਰ ਸਕਦੇ ਆਪਾਂ ਕੀਤੀ ਹੈ। ਠੀਕ ਹੈ, ਬਾਕੀ ਅਗਲੇ ਦੇ ਵਿਚਾਰ ਆ ਜੋ ਵੀ।